ਧੁਨ ਰਖੇ ਲਵ ਲਾਏ। ਆਪੇ ਕਰਨ ਕੀਆ ਪਰੰਪਰ, ਸਭ ਤੇਰੋ ਕੀਆ ਕਮਾਏ ਦਾ। ਰਾਤਾ ਸਤਪਲ ਤੇਰੀ ਛਾਇਆ, ਜਨਮ ਮਰਨ ਹਉਮੈ ਦੁਖ ਪਾਇਆ। ਇਹਨੂੰ ਕਿਰਪਾ ਕਰੇ ਹਰ ਗੁਰਮੁਖ, ਗੁਰ ਚੌਥੈ ਮੁਕਤ ਕਰਾਏ ਦਾ। ਸੁਨਹਿ ਉਪਜੇ ਦਸ ਅਵਤਾਰਾ, ਫੇਟੂ ਪੈ ਕੀ ਆਪ ਸਾਰਾ। ਦੇਵ ਦਾਨ ਗਣ ਗੰਧਰਵ ਸਾਜੇ, ਸਭ ਲਿਖਿਆ ਕਰਮ ਕਮਾਈ ਦਾ। ਗੁਰਮੁਖ ਸਮਝੈ ਰੋਗ ਨ ਹੋਈ, ਇਹ ਗੁਰ ਕੀ ਪੌੜੀ ਜਾਣੈ ਜਨ ਕੋਈ। ਜੁਗੈ ਜੁਗੰਤਰ ਮੁਕਤ ਪਰਾਇਣ, ਸੋ ਮੁਕਤ ਪਿਆ ਪਤ ਪਾਏ ਦਾ। ਪੰਜ ਕਾ ਸੁਨੈ ਪਰਗਾਸਾ, ਦੇ ਸੰਜੋਗੀ ਕਰਮ ਅਭਿਆਸਾ। ਬੁਰਾ ਭਲਾ ਦੇ ਮਸਤਕ ਲੇਖੇ, ਪਾਪ ਪੁੰਨ ਵੀ ਜਾਈ ਦਾ। ਉਤਮ ਸਤਿਗੁਰ ਪੁਰਖ ਨਿਰਾਲੇ, ਸਭ ਦਰ ਪਿਆਰ ਰਸ ਮਤ ਵਾਲੇ। ਰਿੱਧ ਬੁੱਧ ਸਤ ਗਿਆਨ ਗੁਰੂ ਤੇ ਪਾਈਐ, ਪੂਰੇ ਭਾਗ ਮਲਾਏ ਦਾ। ਇਸ ਮਨ ਮਾਇਆ ਕੋ ਨੇਹ ਕਨੇਰਾ।